ਮੁਖੀ ਗੁਰਮੀਤ ਰਾਮ ਰਹੀਮ ਨੂੰ ਲੈ ਕੇ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਗੁਰਮੀਤ ਰਾਮ ਰਹੀਮ ਜੋ ਕਿ ਵੀਹ ਦਿਨਾਂ ਦੀ ਪੈਰੋਲ ਤੇ ਬਾਹਰ ਆਏ ਨੇ, ਜਿਸ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਕਿ ਇੱਕ ਪਾਸੇ ਤਾਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਚੋਣਾਂ ਤੋਂ ਐਨ ਮੌਕੇ ਪਹਿਲਾਂ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦੇਣਾ ਇਹ ਪੱਕਾ ਕੋਈ ਚੋਣਾਂ ਦਾ ਲਾਹਾ ਹੋ ਸਕਦਾ ਕਿਸੇ ਪਾਰਟੀ ਨੂੰ ਵੀ। ਇਸ ਨੂੰ ਲੈ ਕੇ ਕਾਫੀ ਚਰਚਾਵਾਂ ਚੱਲੀਆਂ। ਹਾਲਾਂਕਿ ਜਿਹੜੀ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਆ, ਕੁਝ ਸ਼ਰਤਾਂ ਦੇ ਆਧਾਰ ਤੇ ਦਿੱਤੀ ਗਈ ਆ। ਖਾਸ ਕਰਕੇ ਇਹ ਸ਼ਰਤ ਰੱਖੀ ਗਈ ਹੈ ਕਿ ਹਰਿਆਣਾ ਦੀਆਂ ਜਿਹੜੀਆਂ ਚੋਣਾਂ ਨੇ, ਉਸ ਸੰਬੰਧੀ ਨਾ ਤਾਂ ਕੋਈ ਪ੍ਰਚਾਰ, ਨਾ ਕੋਈ ਪ੍ਰੋਗਰਾਮ ਤੇ ਨਾ ਹੀ ਉਹ ਹਰਿਆਣਾ ਦੇ ਵਿੱਚ ਜਾਣਗੇ। ਇਸ ਦੇ ਤਹਿਤ ਹੀ ਜਿਹੜਾ ਕਿ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਜਿਹੜੀ ਕਿ ਦਿੱਤੀ ਗਈ ਹੈ। ਪਰ ਦੱਸ ਦਈਏ ਕਿ ਚੋਣ ਪ੍ਰਚਾਰ ਖਤਮ ਹੋਣ ਤੋਂ ਐਨ ਪਹਿਲਾਂ ਵੱਖ-ਵੱਖ ਨਾਮ ਬਲਾਕਾਂ ਦੇ ਵਿੱਚ ਨਾਮ ਚਰਚਾ ਹੋਈ ਹੈ, ਜਿਸ ਦੇ ਵਿੱਚ ਹਾਲਾਂਕਿ ਕਿਸੇ ਵੀ ਪਾਰਟੀ ਦਾ ਖੁੱਲ੍ਹ ਕੇ ਸਮਰਥਨ ਡੇਰੇ ਵੱਲੋਂ ਨਹੀਂ ਕੀਤਾ ਗਿਆ, ਪਰ ਕਿਤੇ ਨਾ ਕਿਤੇ ਕਿਸੇ ਪਾਰਟੀ ਦੀ ਤਾਂ ਗੱਲ ਜ਼ਰੂਰ ਕੀਤੀ ਹੋਣੀ ਆ। ਸੂਤਰਾਂ ਦੇ ਮੁਤਾਬਿਕ ਇਹ ਪਤਾ ਚੱਲ ਰਿਹਾ ਕਿ ਉਹਨਾਂ ਨੇ ਕਿਸੇ ਪਾਰਟੀ ਦਾ ਤਾਂ ਸਮਰਥਨ ਕੀਤਾ ਹੋਣਾ, ਕਿਉਂਕਿ ਇਸ ਨਾਮ ਚਰਚਾ ਦੇ ਵਿੱਚ ਸਭ ਨੂੰ ਆਪਣੇ ਮੋਬਾਈਲ ਫੋਨ ਬੰਦ ਕਰਕੇ ਲਿਆਉਣ ਦੀ ਗੱਲ ਕਹੀ ਗਈ ਆ, ਤਾਂ ਕਿ ਅੰਦਰਲੀ ਕੋਈ ਗੱਲ ਜਿਹੜੀ ਕਿ ਬਾਹਰ ਲੀਕ ਨਾ ਹੋ ਸਕੇ। ਤਾਂ ਕਹਿ ਸਕਦੇ ਹਾਂ ਕਿਉਂਕਿ ਨੱਬੇ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਪੈਂਤੀਆਂ ਦੇ ਵਿੱਚ ਪੈਂਤੀਆਂ ਦੇ ਵਿੱਚ ਜਿਹੜਾ ਕਿ ਡੇਰੇ ਦਾ ਜਿਹੜਾ ਪੂਰਾ ਦਬਦਬਾ, ਤਾਂ ਹੋ ਸਕਦਾ ਕਿ ਉੱਥੋਂ ਜਿਹੜੀ ਕਿ ਡੇਰਾ ਗੁਰਮੀਤ ਰਾਮ ਰਹੀਮ ਦੇ ਕਹਿਣ ਦੇ ਉੱਤੇ ਹੀ ਵੋਟ ਪਾਈ ਜਾਵੇ, ਕਿਸੇ ਪਾਰਟੀ ਨੂੰ ਸਮਰਥਨ ਤਾਂ ਕੀਤਾ ਹੋਵੇਗਾ। ਹਾਲਾਂਕਿ ਕਿਹੜੀ ਪਾਰਟੀ ਨੂੰ ਸਮਰਥਨ ਕੀਤਾ, ਇਸ ਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ, ਪਰ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਬਲਾਕਾਂ ਦੇ ਵਿੱਚ ਨਾਮ ਚਰਚਾ ਹੋਈ ਆ, ਤਾਂ ਸਵਾਲ ਖੜੇ ਹੋ ਰਹੇ ਨੇ। ਦੂਜੇ ਪਾਸੇ ਚੋਣ ਕਮਿਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਪੂਰੀ ਨਜ਼ਰ ਰੱਖੀ ਹੈ, ਕਿਉਂਕਿ ਪਹਿਲਾਂ ਹੀ ਜਦੋਂ ਸ਼ਰਤਾਂ ਦੇ ਤਹਿਤ ਰਾਮ ਰਹੀਮ ਨੂੰ ਜਿਹੜੀ ਕਿ ਪੈਰੋਲ ਦਿੱਤੀ ਗਈ ਸੀ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਜੇ ਸਿੱਧੇ ਨਹੀਂ ਤਾਂ ਅਸਿੱਧੇ ਤੌਰ ਤੇ ਤਾਂ ਅਜਿਹਾ ਕੰਮ ਕੀਤਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਨਾਮ ਚਰਚਾ ਕਰਵਾਈਆਂ ਜਾ ਰਹੀਆਂ ਨੇ ਸੰਦੇਸ਼ ਦੇ ਉੱਤੇ, ਜਿਹਦੇ ਚੱਲਦੇ ਇਸ ਨੂੰ ਸਿਆਸਤ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਕਿਸੇ ਇੱਕ ਪਾਰਟੀ ਨੂੰ ਲਾਹਾ ਦੇਣ ਦੇ ਵਾਸਤੇ ਜਿਹੜੀ ਕਿ ਇਹ ਨਾਮ ਚਰਚਾ ਕਰਵਾਈ ਜਾ ਰਹੀ ਹੈ, ਤਾਂ ਕਿ ਇਹਨਾਂ ਨਾਮ ਚਰਚਾ ਦੇ ਵਿੱਚ ਜਿਹੜੇ ਡੇਰਾ ਪ੍ਰੇਮੀ ਨੇ ਉਹਨੂੰ ਕਿਹੜੀ ਪਾਰਟੀ ਦਾ ਸਮਰਥਨ ਦੇਣਾ, ਇਸ ਬਾਰੇ ਜਿਹੜਾ ਕਿ ਦੱਸਿਆ ਜਾਵੇ। ਹਾਲਾਂਕਿ ਇਹ ਗੱਲ ਸੂਤਰਾਂ ਦੇ ਹਵਾਲੇ ਤੋਂ ਆ, ਇਸ ਦੀ ਕੋਈ ਪੁਸ਼ਟੀ ਤਾਂ ਨਹੀਂ ਹੋ ਸਕੀ, ਪਰ ਕਿਆਸ ਰਾਈਆਂ ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਵੀ ਵੋਟਾਂ ਆਉਂਦੀਆਂ ਨੇ ਉਸ ਤੋਂ ਪਹਿਲਾਂ ਰਾਮ ਰਹੀਮ ਨੂੰ ਪੈਰੋਲ ਦੇਣਾ, ਤਾਂ ਇਸ ਵੱਲ ਸਵਾਲ ਖੜੇ ਹੋਣੇ ਲਾਜ਼ਮੀ ਹੋ ਜਾਂਦੇ ਨੇ ਕਿ ਜਦੋਂ ਵੀ ਵੋਟਾਂ ਆਉਂਦੀਆਂ ਨੇ ਤਾਂ ਵੋਟਾਂ ਤੋਂ ਐਨ ਪਹਿਲਾਂ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਕਿ ਪੈਰੋਲ ਦਿੱਤੀ ਜਾਂਦੀ ਹੈ। ਕੀ ਇਹ ਪੈਰੋਲ ਸਿਆਸੀ ਲਾਹਾ ਦੇਣ ਦੇ ਵਾਸਤੇ ਦਿੱਤੀ ਜਾਂਦੀ ਹੈ? ਕਿਉਂਕਿ ਹਮੇਸ਼ਾ ਹੀ ਵੋਟਾਂ ਦੇ ਸਮੇਂ ਹੀ ਗੁਰਮੀਤ ਰਾਮ ਰਹੀਮ ਹਮੇਸ਼ਾ ਜੇਲ੍ਹ ਤੋਂ ਬਾਹਰ ਆਉਂਦਾ। ਹਾਲਾਂਕਿ ਇਸ ਵਾਰ ਉਹ ਹਰਿਆਣਾ ਦੇ ਵਿੱਚ ਨਹੀਂ ਜਾਣਗੇ, ਪਰ ਇਸ ਦੇ ਬਾਵਜੂਦ ਵੀ ਇਹੀ ਸ਼ੱਕ ਹੈ ਕਿ ਕਿਸੇ ਨਾ ਕਿਸੇ ਪਾਰਟੀ ਦਾ ਸਮਰਥਨ ਜਿਹੜਾ ਕਿ ਕੀਤਾ ਜਾਵੇਗਾ, ਸਿੱਧੇ ਤੌਰ ਤੇ ਡਾਇਰੈਕਟ ਗੱਲ ਨਹੀਂ ਕੀਤੀ ਜਾਵੇਗੀ, ਤਾਂ ਕਿ ਜਿਹੜੇ ਉਸਦੇ ਪ੍ਰੇਮੀ ਨੇ ਉਹਨਾਂ ਦਾ ਸੰਦੇਸ਼ ਮੰਨਦੇ ਹੋਏ ਉਸ ਪਾਰਟੀ ਨੂੰ ਚੁਣਨ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜੇ ਕਿ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ, ਪਰ ਦੂਜੇ ਪਾਸੇ ਰਾਮ ਰਹੀਮ ਦੀ ਪੈਰੋਲ ਤੇ ਤੇ ਹੁਣ ਨਾਮ ਚਰਚਾ ਕਰਨ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। Bureau report.